24 ਤਰੀਕ ਨੂੰ ਪੰਜਾਬ ਦੀ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਊਗਾ, ਜਿਹੜਾ ਕਿ ਪਹਿਲੀ ਵਾਰ ਹੋ ਰਿਹਾ ਇਤਿਹਾਸ 'ਚ ਕਿ ਰਾਜਧਾਨੀ ਚੋਂ ਵਿਧਾਨ ਸਭਾ ਉੱਠ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਰਹੀ ਹੈ। ਔਰ ਉਹਦੇ ਵਿੱਚ ਤੁਸੀਂ ਦਰਸ਼ਕ ਦੇ ਤੌਰ ਤੇ ਉੱਥੇ ਗੈਲਰੀ ਬਣਾਈ ਹੈ, ਤੁਸੀਂ ਉੱਥੇ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਔਰ ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਸਪੀਕਰ ਸਾਹਿਬ ਵੱਲੋਂ ਵੀ, ਸਾਰੇ ਕੈਬਨਿਟ ਵੱਲੋਂ ਵੀ, ਕਿ ਗੁਰੂ ਸਾਹਿਬ ਤੋਂ ਬਿਨਾਂ ਉਹਦੇ 'ਚ ਕੋਈ ਹੋਰ ਚੀਜ਼, ਹੋਰ ਕੋਈ ਮੁੱਦਾ ਪੋਲੀਟੀਕਲ, ਰਾਜਨੀਤਿਕ ਉਹਦੇ ਵਿੱਚ ਡਿਸਕਸ ਨਹੀਂ ਕੀਤਾ ਜਾਊਗਾ। ਸਿਰਫ ਗੁਰੂ ਸਾਹਿਬ ਦੀ ਜੀਵਨੀ ਬਾਰੇ ਜਿਹਨੇ ਜੋ ਬੋਲਣਾ ਚਾਹੁੰਦਾ ਹੈ, ਜਿਹਨੇ ਜੋ ਪੜ੍ਹਿਆ, ਜਿਹਦੀ ਜਿੰਨੀ ਕੁ ਜਾਣਕਾਰੀ ਹੈ ਉਹ ਦੱਸ ਸਕਦਾ ਹੈ। ਤੇ ਇਤਿਹਾਸਕ ਫੈਸਲੇ ਵੀ ਹੋਣਗੇ, ਕਿਉਂਕਿ ਉਹ ਫੈਸਲੇ ਉਹਨਾਂ ਤੇ ਡਰਾਫਟਿੰਗ ਚੱਲ ਰਹੀ ਹੈ, ਉਹ ਮੈਂ ਪਬਲਿਕਲੀ ਦੱਸ ਨਹੀਂ ਸਕਦਾ। ਜਿਸ ਦਿਨ ਫੈਸਲਾ ਹੋ ਗਿਆ ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਲੱਗ ਜਾਊਗਾ। ਪਰ ਫੈਸਲੇ ਇਸ ਤਰ੍ਹਾਂ ਦੇ ਇਤਿਹਾਸਕ ਹੋਣਗੇ ਕਿ ਤੁਸੀਂ ਕਹੋਗੇ, ਯਾਰ ਇਹ ਪਹਿਲਾਂ ਕਿਉਂ ਨਹੀਂ ਹੋਇਆ ਇਹ ਕੰਮ, ਕਿ ਪਹਿਲਾਂ ਵੀ ਕਰ ਸਕਦੇ ਸੀ। ਬਹੁਤ ਸਾਰੇ ਧਰਮ ਦੇ ਨਾਂ ਤੇ ਵੋਟਾਂ ਮੰਗਣ ਵਾਲੇ ਸਰਕਾਰਾਂ 'ਚ ਰਹੇ ਨੇ, ਹੈਗੇ ਅੱਜ ਵੀ ਨੇ, ਪਰ ਸਰਕਾਰਾਂ 'ਚ ਨਹੀਂ ਹੈਗੇ। ਪਰ ਉਹ ਕਰ ਸਕਦੇ ਸੀ, ਪਰ ਨਹੀਂ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਦਾ ਧਿਆਨ ਹੀ ਨਹੀਂ ਸੀ ਉਧਰ। ਉਹਨਾਂ ਨੂੰ ਆਡੀਓ ਹੀ ਨਹੀਂ ਇਹ ਗੱਲ ਵੀ ਆਹ ਵੀ ਹੋ ਸਕਦਾ। ਇਸ ਤੋਂ ਪਹਿਲਾਂ ਵੀ ਕਈ ਸ਼ਤਾਬਦੀਆਂ ਆਈਆਂ ਨੇ। 1999 ਚ ਖਾਲਸਾ ਰਾਜ ਦੀ 300 ਸਾਲਾ ਆਈ ਸੀ, ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਵੱਡੇ ਬਾਦਲ ਸਾਹਿਬ, ਉਦੋਂ ਵੀ ਮਨਾਇਆ ਸੀ। ਉਸ ਤੋਂ ਬਿਨਾਂ ਵੀ 1969 ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਆਇਆ ਸੀ, ਪਰ ਉਹਨਾਂ ਨੂੰ ਉਸ ਵੇਲੇ ਵੀ ਕੁਝ, ਉਦੋਂ ਉਹੀ ਸੀ ਪਾਵਰਾਂ 'ਚ, ਉਸ ਵੇਲੇ ਵੀ ਉਹਨਾਂ ਨੂੰ ਉਹ ਗੱਲ ਨਹੀਂ ਆਈ ਦਿਮਾਗ 'ਚ। ਫਿਰ 550 ਸਾਲਾ ਵੀ ਆਇਆ, ਉਸ ਵੇਲੇ ਵੀ ਨਹੀਂ ਸੋਚਿਆ। ਉਹ ਤਾਂ ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤਦੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਆਲੋਚਨਾ ਹੋ ਗਈ, ਜਦੋਂ ਤੁਹਾਡੇ ਕੋਈ ਪੋਲੀਟੀਕਲੀ ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗ ਗਈ, ਅੱਗੇ ਧਰਮ ਕਰ ਦਿਓ ਬਸ। ਮੈਂ ਅੱਜ ਵੀ ਕਹਿ ਦਿੰਨਾ ਕਿ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਹੈ, ਮੱਛਰ ਖਾਂਦੀ ਹੈ, ਜਦੋਂ ਦਿਨ ਚੜ੍ਹਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਹੈ, ਉਹਦੇ ਓਹਲੇ ਲੁਕ ਜਾਂਦੀ ਹੈ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ। ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ ਉਹ।
ਧਰਮ ਨੂੰ ਆਪਣੀ ਮੁੱਠੀ 'ਚ ਲੈ ਕੇ ਐਂ ਵਰਤਦੇ ਰਹੇ, ਆਪਾਂ ਨਤਮਸਤਕ ਹੋ ਕੇ ਮੱਥਾ ਟੇਕਦੇ ਰਹੇ। ਬੜੀ ਹੁਣ ਵੀ ਬਹੁਤ ਸਾਰੀਆਂ ਨਗੋਚਾਂ ਨੁਕਸ ਕੱਢਣਗੇ, ਪਰ ਸਾਡੀ ਸ਼ਰਧਾ ਸਾਰੀ ਸਾਡੇ ਲੱਖਾਂ ਲੋਕਾਂ ਦੀ ਜਿਹੜੀ ਸ਼ਰਧਾ ਹੈ, ਉਹਦੇ ਅੱਗੇ ਉਹਨਾਂ ਦੀ ਆਵਾਜ਼ ਜਿਹੜੀ ਆ, ਸਵਾਰਥੀ ਆਵਾਜ਼ ਆ, ਉਹ ਚੱਲਣੀ ਨਹੀਂ। ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ, ਜੈਕਾਰਾ ਲਾ ਕੇ ਇਸ ਗੱਲ ਤੇ ਮੋਹਰ ਲਾ ਦਿਓ।